ਤੀ ਤੀਨੇ ਸਾਤੀ ਜਾਣਾਂ ਨੂੰ ਉਹਦੀ ਖਾਤਰ ਮੈਂ ਬੜੇ ਜਾਣਿਆਂ ਦੀਆਂ ਗੱਲਾਂ ਸੁਣੀਆਂ ਆ ਬੜੇ ਆਣੇ ਨੇ ਮੈਨੂੰ ਮਾੜਾ ਚੰਗਾ ਬਹੁਤ ਕੁਝ ਬੋਲਿਆ ਆ ਮੈਂ ਮੰਗਤਾ ਵੀ ਬਣਿਆ ਉਹਦੀ ਖਾਤਰ ਮੰਗਤੇ ਆਂ ਉਹ ਮੰਗਣਾ ਵੀ ਬਿਲੋਂ ਪਿਆ ਨਹੀਂ ਪੋਲੀਆਂ ਵੀ ਸੀ ਮੇਰਾ ਐਕਸੀਡੈਂਟ ਵੀ ਹੋ ਗਿਆ ਸੀ ਆਈਦੋ ਪਲੇਟ ਵੀ ਪਈ ਹੋਈ ਆ ਪਰ ਮੈਂ ਸ਼ਰਮ ਨਹੀਂ ਕੀਤੀ ਮੇਰਾ ਵੀ ਕਿਉਂ ਮੈਂ ਮੈਂ ਆਪਣਾ ਘਰ ਵੇਚਤਾ ਸੀ ਗੁਰੂ ਕੀ ਵਡਾਲੀ ਚੋ ਅੱਜ ਉਹ ਹੀ ਘਰ ਮੇਰਾ 6-7 ਲੱਖ ਦਾ ਹੈ ਜਿਹੜਾ ਕਿ ਮੇਰਾ 2.5 ਲੱਖ ਦੇ ਵਿੱਚ ਮੈਨੂੰ ਅਰਜੈਂਟਲੀ ਉਦੋਂ ਵੇਚਣਾ ਪਿਆ ਚੱਲ ਯਾਰ ਨਾ ਸਰ ਜੀ ਉਹ ਚੱਲ ਪਿਆ ਯਾਰ ਨਾ ਵਧੀਆ ਜੋ ਇਹਦਾ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਜੋ ਭਾਜੀ ਆਲਾ ਚੜ ਗਿਆ ਜਿੰਦੇ ਰਹੋ ਹਾਸੇ ਰੋ ਜਿੰਦੇ ਰਹੋ ਮੈਂ ਕੱਲ ਵੀ ਤੁਹਾਡੇ ਬੇਟੇ ਨੂੰ ਇਹੋ ਹੀ ਕਹਾਂਗੀ ਪੁੱਤ ਜਿੰਦਾ ਜਵਾਨੀਆਂ ਪਾਣ ਜਵਾਨੀਆਂ ਪਾਣ ਦੋਸਤੋ ਅੱਜ ਮੈਂ ਜਿਨ੍ਹਾਂ ਨਾਲ ਤੁਹਾਨੂੰ ਮਿਲਾਉਣ ਲੱਗਾ ਇਹਨਾਂ ਦਾ ਨਾਮ ਹਰਜੀਤ ਸਿੰਘ ਹੈ ਔਰ ਬੜੀ ਮੁਸ਼ਕਲ ਦੇ ਵਿੱਚ ਬੜੇ ਮੁਸ਼ਕਲ ਹਾਲਾਤ ਦੇ ਵਿੱਚ ਕੱਲ ਮੈਨੂੰ ਮਿਲੇ ਸੀਗੇ ਔਰ ਅੱਜ ਲਾਸਟ ਤਰੀਕ ਸੀ ਇਹਨਾਂ ਦੀ ਬੇਟੀ ਦੀ ਜਿਹੜੀ ਫੀਸ ਜਾਣੀ ਸੀਗੀ ਬੋਰਡ ਦੀ ਉਹਦੀ ਪ੍ਰੀਖਿਆ ਹੈ ਬੋਰਡ ਦੇ ਉਹਦੇ ਪੇਪਰ ਸੀਗੇ 10ਵੀਂ ਕਲਾਸ ਦੇ ਜੀ 10ਵੀਂ ਕਲਾਸ ਦੇ ਔਰ ਫੀਸ ਉਹਦੀ ਜਾਣ ਵਾਲੀ ਸੀ ਔਰ ਬੜੀ ਇਮਾਨਦਾਰੀ ਦੇ ਨਾਲ ਇਹਨਾਂ ਮੈਨੂੰ ਤੇ ਸੋਖਮਰਤ ਹਣਾ ਨੂੰ ਕਿਹਾ ਕਿ ਸਿਰਫ ਮੇਰੀ ਬੇਟੀ ਦੀ ਫੀਸ ਦੇ ਦਿਓ ਲਾਸਟ ਤਰੀਕ ਹੈ 35-3600 ਰੁਪਿਆ ਜਿਹੜਾ ਉਹ ਫੀਸ ਜਾਣੀ ਹੈ ਬੋਰਡ ਦੀ ਔਰ 3000 ਰੁਪਿਆ ਜਿਹੜਾ ਮੇਰਾ ਬਕਾਇਆ ਬਣਿਆ ਜਿੰਨਾ ਚਿਰ ਮੈਂ ਉਹ ਨਹੀਂ ਉਹਨਾਂ ਨੂੰ ਤਾਰਦਾ ਜਿੰਨਾ ਚਿਰ ਉਹ ਨਹੀਂ ਦਿੰਦਾ ਮੇਰੀ ਬੇਟੀ ਦਾ ਦਾਖਲਾ ਨਹੀਂ ਜਾਣਾ ਔਰ ਉਹਦਾ ਸਾਲ ਜਿਹੜਾ ਮਰ ਜਣਾ ਬੇਟੀ ਮੇਰੀ ਪੜ੍ਹਨਾ ਚਾਹੁੰਦੀ ਹੈ ਔਰ ਅੱਜ ਸਭ ਤੋਂ ਪਹਿਲਾਂ ਮੈਂ ਇਹਨਾਂ ਦੇ ਸਕੂਲ ਗਿਆ ਇਹਨਾਂ ਦੀ ਬੇਟੀ ਦੇ ਉਹਦੀ ਪਿਛਲਾ ਬਕਾਇਆ ਵੀ ਦੇ ਦਿੱਤਾ ਤੇ ਜਦੋਂ ਤੱਕ ਕਲਾਸ ਪੂਰੀ ਹੋਣੀ ਹੈ ਉੱਥੋਂ ਤੱਕ ਜਿਹਦੀ ਉਹਦੀ ਫੀਸ ਸੀਗੀ ਉਹ ਦੇ ਦਿੱਤੀ ਗਈ ਹੈ 10000 ਰੁਪਿਆ ਉੱਥੇ ਔਰ ਉਸ ਤੋਂ ਬਾਅਦ ਇਹਨਾਂ ਰਾਤ ਜਦੋਂ ਮੇਰੇ ਨਾਲ ਫੋਨ ਦੇ ਉੱਤੇ ਗੱਲ ਕੀਤੀ ਔਰ ਜਿੰਨੀਆਂ ਮੰਗ ਤੇ ਵਿਚਾਰੇ ਦੀ ਹੈਗੀ ਸੀ 7000 ਰੁਪਿਆ 7100 ਰੁਪਿਆ ਸਿਰਫ ਮੈਂ ਬੇਟੀ ਵਾਸਤੇ ਮੰਗਣ ਆਇਆ ਤੁਹਾਡੇ ਕੋਲੋਂ ਮੰਗ ਤੇ ਦੀ ਸੀ 7100 ਰੁਪਏ ਦੀ ਪਰ ਜਿੰਨੀਆਂ ਇਹਨਾਂ ਨੇ ਮੇਰੇ ਬੇਟੇ ਨੂੰ ਮੇਰੇ ਬੱਚਿਆਂ ਨੂੰ ਜਿੰਨੀਆਂ ਸੋਖ ਅਮਰਤ ਨੂੰ ਅਸੀਸਾਂ ਦਿੱਤੀਆਂ ਤੇ 7000 ਰੁਪਿਆ ਸਾਨੂੰ ਬੜਾ ਥੋੜਾ ਲੱਗਾ ਔਰ ਤੁਹਾਡੇ ਨਾਲ ਅੱਜ ਦੀ ਥੋੜੀ ਜੀ ਸਟੋਰੀ ਸਾਂਝੀ ਕਰ ਲੱਗਾ ਕਿ ਕਿਸਮਤ ਕਿਸੇ ਵੇਲੇ ਮਾਰ ਕਿੰਨੀ ਮਾਰਦੀ ਹੈ 48 ਤੋਂ 50 ਸਾਲ ਦੀ ਉਮਰ ਹੈ ਪਹਿਲਾਂ ਪੋਲੀਓ ਸੀਗਾ ਔਰ ਉਸ ਤੋਂ ਬਾਅਦ ਫੇਰੀ ਲਾਉਂਦਾ ਸੀ ਗਲੀ ਗਲੀ ਜਾ ਕੇ ਕੱਪੜਾ ਵੇਚਣਾ ਕਪੜੇ ਦੀ ਫੇਰੀ ਲਾਉਂਦੇ ਸੀ ਕਪੜੇ ਦੀ ਫੇਰੀ ਲਾਉਂਦੇ ਸੀ ਉਸ ਤੋਂ ਬਾਅਦ ਫਿਰ ਕੁਦਰਤ ਨੇ ਮਤਲਬ ਇਹਦਾ ਐਕਸੀਡੈਂਟ ਕਰ ਦਿੱਤਾ ਤੇ ਲਾਟੇ ਦੀ ਜਿਹੜੀ ਖਲੋ ਗਈ ਅੱਜ ਉਹ ਤਿੰਨ ਪਹੀਆ ਜਿਹੜਾ ਐਕਟਿਵ ਆ ਉਹਦੇ ਉੱਤੇ ਆਪਣਾ ਇਹ ਕੰਮ ਕਰ ਕਰਦੇ ਨੇ ਉਸ ਤੋਂ ਬਾਅਦ ਇਹਨਾਂ ਨੂੰ ਮਾਰ ਵੱਜਦੀ ਹੈ ਕਿ ਇਹਨਾਂ ਦੀ ਵਾਈਫ ਜਿਹੜੀ ਉਹ ਕੈਂਸਰ ਦੇ ਨਾਲ ਉਹਦੀ ਡੈਥ ਹੋ ਜਾਂਦੀ ਹੈ ਔਰ ਉਸ ਬਿਮਾਰੀ ਦੇ ਦੌਰਾਨ ਇਹਦਾ ਘਰ ਵੀ ਜਿਹੜਾ ਮਹਿੰਗਾ ਸੀਗਾ ਉਹ 2.5 ਲੱਖ ਰੁਪਏ ਦੇ ਵਿੱਚ ਜਿਹੜਾ ਉਹ ਵਿਕ ਜਾਂਦਾ ਔਰ ਵਾਈਫ ਜਿਹੜੀ ਉਹ ਬਚਦੀ ਵੀ ਨਹੀਂ ਕੈਂਸਰ ਦੇ ਨਾਲ ਉਹਦਾ ਧਿਆਨ ਤਾਂ ਹੋ ਜਾਂਦਾ ਔਰ ਕਹਿੰਦਾ ਮੈਂ ਇਲਾਜ ਲਈ ਮੰਗਤਾ ਵੀ ਬਣਿਆ ਰਿਹਾ ਆਪਣੀ ਵਾਈਫ ਨੂੰ ਆਪਣੇ ਜੀਵਨ ਸਾਥੀ ਨੂੰ ਇੰਨਾ ਪਿਆਰ ਸੀਗਾ ਸਾਥੀ ਦੇ ਨਾਲ ਵੀ ਉਹਨੂੰ ਬਚਾਉਣ ਲਈ ਮੈਂ ਹਰ ਹਿੱਲਾ ਵਰਤਿਆ ਔਰ ਉਸ ਤੋਂ ਬਾਅਦ ਇਹਨੂੰ ਮੈਂ ਪੁੱਛਿਆ ਕਿ ਤੇਰੀ ਰੋਜੀ ਰੋਟੀ ਲਈ ਮੈਂ ਕੀ ਕਰ ਸਕਦਾ ਤੇਰੇ ਲਈ ਵੀ ਤਾਂ ਜੋ ਬੱਚੀ ਵੇਖੋ ਬੱਚੀ ਦੀ ਉਮਰ ਕਿੰਨੀ ਆ 18 ਸਾਲ ਦੀ 18 ਸਾਲ ਦੀ ਬੱਚੀ ਹੈ ਔਰ ਬੱਚੀ ਨੂੰ ਕਹਿੰਦਾ ਮੇਰੀ ਮਾਂ ਹੈ ਘਰ ਦਾ ਕੰਮ ਉਹ ਸਾਰਾ ਕਰਦੀ ਹੈ ਉਹਦੇ ਆਸਰੇ ਮੈਂ ਜੀਣਾ ਉਹਦੇ ਸਹਾਰੇ ਮੈਂ ਜੀਣਾ ਵਾਂ ਘਰ ਦੇ ਸਾਰੇ ਕੰਮ ਕਰ ਉਹ ਕਰਦੀ ਆ ਤੇ ਪੜ੍ਹਦੀ ਵੀ ਆ ਉਸ ਬੇਟੀ ਦੇ ਆਸਰੇ ਜੀਂਦਾ ਸੀਗਾ ਔਰ ਇਹਨੂੰ ਮੈਂ ਪੁੱਛਿਆ ਕਿ ਤੈਨੂੰ ਅਸੀਂ ਕਰ ਕੀ ਸਕਦੇ ਆ ਤੇਰੇ ਲਈ ਔਰ ਮੈਨੂੰ ਕਹਿੰਦਾ ਕਿ ਮੇਰੇ ਸਟੋਰ ਦੇ ਵਿੱਚ ਜਿੱਥੇ ਮੈਂ ਦੁਕਾਨ ਪਾਈ ਆ ਕੱਪੜੇ ਦੀ ਫੇਰੀ ਮੈਂ ਲਾ ਨਹੀਂ ਸਕਦਾ ਆਪਣੇ ਹਾਲਾਤਾਂ ਕਰਕੇ ਆਪਣੇ ਸਰੀਰਕ ਹਾਲਾਤਾਂ ਕਰਕੇ ਆ ਦੁਕਾਨ ਮੈਂ ਕਿਰਾਏ ਤੇ ਲਈ ਆ ਘਰ ਵੀ ਹੁਣ ਕਿਰਾਏ ਦੇ ਵਿੱਚ ਰਹਿਣਾ ਵਾ ਔਰ ਕੰਮ ਸੇ ਕੰਮ ਮੇਰਾ 15-20000 ਰੁਪਏ ਦੇ ਨਾਲ ਜਿਹੜਾ ਮੇਰਾ ਸਮਾਨ ਘਟਦਾ ਉਹ ਪੂਰਾ ਹੋ ਜਾਊਗਾ ਤੇ ਮੇਰੀ ਰੋਜੀ ਰੋਟੀ ਜਿਹੜੀ ਚੰਗੀ ਚੱਲਣੀ ਸ਼ੁਰੂ ਹੋਊਗੀ 10000 ਰੁਪਏ ਅਸੀਂ ਇਹਦੀ ਫੀਸ ਦੇ ਦਿੱਤੀ ਆ ਮੰਗਿਆ ਦੇ ਵਿਚਾਰ ਨੇ 10,000 ਸੀਗਾ ਤੇ ਅਸੀਂ 40,000 ਰੁਪਈਆ ਇਹਨੂੰ ਦੁਕਾਨ ਲਈ ਮੈਂ ਤੇ ਸੋਖ ਅਮਰਤ ਨੇ ਅੱਜ ਇਹਨੂੰ ਦੇ ਦਿੱਤਾ ਕਿ ਚੰਗੀ ਜ਼ਿੰਦਗੀ ਬੇਟੀ ਤੇਰੀ ਪੜ੍ਹ ਲਿਖ ਸਕੇ ਉਹਨੂੰ ਮੈਂ ਪੁੱਛਿਆ ਉਹ ਕਹਿੰਦੀ ਮੈਂ ਡਾਕਟਰ ਬਣਨਾ ਚਾਹੁੰਦੀ ਆ ਚਲੋ ਬੇਟੀਆਂ ਸਭ ਦੀਆਂ ਸਾਂਝੀਆਂ ਨੇ ਆਪਣੇ ਵਰਗੀਆਂ ਹੀ ਹੁੰਦੀਆਂ ਨੇ ਔਰ ਪੈਸੇ ਤੇ 7000 ਮੰਗੇ ਤੇ ਮੈਂ ਤੁਹਾਨੂੰ ਇਮਾਨਦਾਰੀ ਨਾਲ ਕਹਿਣਾ ਕਿ ਜਿੰਨੀਆਂ ਇਸ ਇਹਨੇ ਸੀਸਾ ਮੇਰੇ ਬੇਟੇ ਨੂੰ ਮਿਲ ਕੇ ਗਿਆ ਕਿਤੇ ਗੇਟ ਦੇ ਬਾਹਰ ਮੈਨੂੰ ਤੇ ਮਿਲਿਆ ਵੀ ਨਹੀਂ ਔਰ ਜਿੰਨੀਆਂ ਇਸ ਸੀਸਾ ਦੇ ਰਿਆ ਸੀਗਾ ਫੋਨ ਤੇ ਤੁਹਾਡੇ ਬੱਚੇ ਜੀਣ ਤੇ ਤਰੱਕੀਆਂ ਕਰਨ 7000 ਰੁਪਇਆ ਸਾਨੂੰ ਕੁਝ ਵੀ ਨਹੀਂ ਲੱਗਾ ਤੇ ਅਸੀਂ ਆਪਣੀ ਜੇਬ ਦੇ ਵਿੱਚੋਂ ਅੱਜ ਦੀ 50000 ਰੁਪਏ ਦੀ ਮਤ ਦਿੱਤੀ ਆ ਪਰਮਾਤਮਾ ਇਹਦਾ ਕਾਰੋਬਾਰ ਵੀ ਚਲਾਵੇ ਬੇਟੀ ਦੀ ਪੂਰੇ ਸਾਲ ਦੀ ਫੀਸ ਦੇ ਦਿੱਤੀ ਆ ਜੇ ਅੱਗੋਂ ਲੋੜ ਪੈਗੀ ਤੇ ਅੱਗੋਂ ਵੀ ਦੇਖ ਲਾਂਗੇ ਪਰਮਾਤਮਾ ਨੂੰ ਇੱਜ਼ਤ ਮਾਣ ਵਾਲੀ ਇਹ ਇਹਨਾਂ ਹਾਲਾਤਾਂ ਦੇ ਵਿੱਚ ਵੀ ਕਿਵੇਂ ਉਹ ਗੁਜ਼ਰਬਸਰ ਕਰ ਰਿਹਾ ਤੇ ਕਿਵੇਂ ਜ਼ਿੰਦਗੀ ਜੀ ਰਿਹਾ ਮੈਂ ਲੋਕਾਂ ਨੂੰ ਕਹਿਣਾ ਵੀ ਇੱਕ ਸਿੱਖਿਆ ਇਹ ਤਾਂ ਵੀ ਲੈਣੀ ਚਾਹੀਦੀ ਆ ਕਈ ਸਰੀਰਕ ਤੌਰ ਤੋਂ ਪੂਰਕ ਲੋਕ ਜਿਹੜੇ ਨੇ ਉਹ ਵੀ ਕੰਮ ਕਰਕੇ ਰਾਜ਼ੀ ਨਹੀਂ ਔਰ ਇਹਦੇ ਹਾਲਾਤ ਵੇਖੋ ਤੁਸੀਂ ਕਿਵੇਂ ਆਪਣੀ ਬੇਟੀ ਦੀਆਂ ਖਵਾਸ਼ੇ ਪੂਰੀਆਂ ਕਰ ਲਿਆ ਉਹਦੇ ਲਈ ਕਿਵੇਂ ਦਰ ਅੱਜ ਬੜਾ ਸਕੂਨ ਮਿਲਿਆ ਔਰ ਬੜੀ ਖੁਸ਼ੀ ਹੋਈ ਹੈ ਕਿ ਚਲੋ ਕਿਸੇ ਦਾ ਗੁਜ਼ਰਬਸਰ ਕਿਸੇ ਦੀ ਬੱਚਿਆਂ ਦੀ ਪੜ੍ਹਾਈ ਲਈ ਹਮੇਸ਼ਾ ਹੀ ਅਸੀਂ ਅੱਗੇ ਆਉਂਦੇ ਰਹਿੰਨੇ ਆ ਵੀ ਚਲੋ ਜਿੱਥੇ ਸਾਡੇ ਕੋਲ ਮੈਂ ਨਹੀਂ ਕਹਿੰਦਾ ਅਸੀਂ ਸਾਰੀ ਦੁਨੀਆ ਪੜ੍ਹਾ ਸਕਦੇ ਆ ਦੋਵੇਂ ਜਣੇ ਹੋਰ ਵੀ ਬਹੁਤ ਸਾਰੇ ਲੋਕ ਸਾਡੇ ਨਾਲ ਰਲਨੇ ਸ਼ੁਰੂ ਹੋ ਗਏ ਨੇ ਅਗਲੀ ਵਾਰੀ ਉਹ ਵੀ ਸਾਡੇ ਨਾਲ ਆਉਣਗੇ ਜਿੱਥੇ ਕਿਤੇ ਲੋੜਵੰਦ ਹੋਊਗਾ ਬਹੁਤ ਸਾਰੇ ਲੋਕਾਂ ਨੂੰ ਅਸੀਂ ਮਤਲਬ ਕਰ ਨਹੀਂ ਸਕਦੇ ਉਹਨਾਂ ਦਾ ਹੀ ਲਵਸੀਲਾ ਪਰ ਜਿੱਥੇ ਵੀ ਸਾਡੇ ਕੋਲ ਕੋਸ਼ਿਸ਼ ਹੁੰਦੀ ਹੈ ਉਹ ਜ਼ਰੂਰ ਕਰਦੇ ਆ ਜੇ ਤੁਸੀਂ ਵੀ ਸਮਝੋ ਵੀ ਇਹਦੇ ਹਾਲਾਤਾਂ 'ਚ ਇਹਦੀ ਕੋਈ ਮਤ ਕਰਨੀ ਹੈ ਤਿਲ ਫੁੱਲ 1 ਰੁਪਿਆ 100 ਰੁਪਿਆ 1000 ਰੁਪਿਆ 10000 ਰੁਪਿਆ 6280652716 ਹਰਜੀਤ ਸਿੰਘ ਦਾ ਨਾਮ ਹੈ 6280652716 ਔਰ ਇਹਦਾ ਅਕਾਊਂਟ ਨੰਬਰ ਵੀ ਜਿਹੜਾ ਸ਼ੇਅਰ ਕਰ ਦਿੱਤਾ ਜਾਊਗਾ ਜੇ ਤੁਸੀਂ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ ਕੋ ਤਿਲ ਫੁੱਲ ਨੂੰ ਦੇਣਾ ਚਾਹੋਗੇ ਦੀ ਜ਼ਿੰਦਗੀ ਦੇ ਗੁਜ਼ਰਬਸਰ ਲਈ ਇਹਦੀ ਬੱਚੀ ਦੀ ਤਰੱਕੀ ਲਈ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਮੰਨੇ ਭਾਈ ਦਾ ਵੀ ਨਹੀਂ ਨਾ ਵੀਰ ਜੀ ਦਾ ਸਭ ਤੋਂ ਪਹਿਲਾਂ ਮੈਂ ਉਸ ਪੁੱਤ ਦਾ ਧੰਨਵਾਦ ਕਰਦਾ ਆ ਜਦੋਂ ਮੈਂ ਰਾਤ ਨੂੰ ਬਾਹਰ ਖਲੋਤਾ ਹੀ ਤੇ ਅੰਦਰ ਉਹ ਫੁੱਟਬਾਲ ਖੇលਨ ਦੇ ਹੀ ਗੁੜੀਆਂ ਦੇ ਨਾਲ ਉਹ ਬਾਹਰ ਆਏ ਉਹਨਾਂ ਨੇ ਪੁੱਛਿਆ ਮੈਨੂੰ ਕਿ ਹਾਂਜੀ ਅੰਕਲ ਕਿੱਧਰ ਨੂੰ ਮਿਲਣਾ ਮੈਂ ਅੰਕਲ ਜੀ ਨੂੰ ਮਿਲਣਾ ਵੀਰ ਜੀ ਨੂੰ ਮਿਲਣਾ ਆ ਤੇ ਉਹਨਾਂ ਨੇ ਮੇਰਾ ਸਲਾਹ ਦਿੱਤਾ ਲੰਮੀਆਂ ਉਮਰਾਂ ਉਹ ਵੀ ਮੇਰਾ ਤਾਂ ਕੋਈ ਪੋਤਾ ਹੈਗਾ ਨਹੀਂ ਮੇਰੀ ਦੀਦੀ ਹੈ ਪਰ ਉਹ ਵੀ ਪੁੱਤ ਬਰਾਬਰ ਆ ਸੋ ਮੈਂ ਆਪਣੇ ਜੀਵਨ ਸਾਥੀ ਲਈ ਤੇ ਬਹੁਤ ਕੁਝ ਕੀਤਾ ਏ ਉਹਦੇ ਲਈ ਮੈਂ ਸੰਗਤ ਦੇ ਮੰਗਤਾ ਬਣਿਆ ਔਰ ਬਣਿਆ ਸੀ ਅੱਜ ਤੁਹਾਡੀ ਸੰਗਤ ਦੀ ਵਜ੍ਹਾ ਖਾਤਰੀ ਮੇਰੇ ਕੋਲ ਸਭ ਕੁਝ ਹੈ ਗਿਆ ਔਰ ਇਹ ਵੀ ਮੇਰਾ ਨਹੀਂ ਹੈ ਮੇਰੀ ਧੀ ਵਾਸਤੇ ਜੋ ਵੀ ਹੈਗਾ ਮੈਨੂੰ ਕੁਝ ਨਹੀਂ ਚਾਹੀਦਾ ਜ਼ਿੰਦਗੀ 'ਚ ਕਿਉਂਕਿ ਮੇਰਾ ਵਰਤਨ ਵਾਲਾ ਹੰਡਾਣ ਵਾਲੀ ਤੇ ਚਲੇਗੀ ਮੈਂ ਜਿੱਥੋਂ ਤੱਕ ਹੋ ਸਕਦਾ ਮੈਂ ਧੰਨਵਾਦ ਕਰਦਾ ਆਪਣੇ ਵੱਡੇ ਭਰਾ ਦਾ ਔਰ ਇਸ ਵੀਰ ਦਾ ਵੀ ਸਤਿਗੁਰੂ ਜੀ ਇਹਨਾਂ ਨੂੰ ਦੁੱਧ ਪੁੱਤਾਂ ਵਾਲੇ ਕਰਨ ਬਾਬੂ ਬੁੱਢਾ ਜੀ ਨੇ ਮੈਨੂੰ ਇਹ ਰੱਖਿਆ ਨਾ ਦੁਆ ਪਰਵਾਲਾ ਦੇ ਰਾਜੀ ਤੋਂ ਤੀਨੇ ਤੀਨੇ ਵੀ ਸੱਤ ਜਾਨਾਂ ਨੂੰ ਉਹਦੀ ਖਾਤਰ ਮੈਂ ਬੜੇ ਜਣਿਆਂ ਦੀਆਂ ਗੱਲਾਂ ਸੁਣੀਆਂ ਆ ਬੜੇ ਜਣਿਆਂ ਨੇ ਮੈਨੂੰ ਮਾੜਾ ਚੰਗਾ ਬਹੁਤ ਕੁਝ ਬੋਲਿਆ ਆ ਮੈਂ ਮੰਗਤਾ ਵੀ ਬਣਿਆ ਉਹਦੀ ਖਾਤਰ ਮੰਗਤਿਆਂ ਨੂੰ ਮੰਗਣਾ ਵੀ ਬਿੰਦੂ ਪਿਆ ਨਹੀਂ ਪੋਲੀਏ ਵੀ ਸੀ ਮੇਰੇ ਨਾਲ ਐਕਸੀਡੈਂਟ ਹੋ ਗਿਆ ਸੀ ਯਾਰ ਅੱਜ ਤਾਂ ਪਲੇਟ ਵੀ ਪਈ ਹੋਈ ਆ ਪਰ ਮੈਂ ਸ਼ਰਮ ਨਹੀਂ ਕੀਤੀ ਮੇਰਾ ਵੀ ਕਿਉਂ ਮੈਂ ਮੈਂ ਆਪਣਾ ਘਰ ਵੇਚਤਾ ਸੀ ਗੁਰੂ ਕੀ ਵਡਾਲੀ ਚੋ ਅੱਜ ਉਹ ਹੀ ਘਰ ਮੇਰਾ 6-7 ਲੱਖ ਦਾ ਹੈ ਜਿਹੜਾ ਕਿ ਮੇਰਾ 2.5 ਲੱਖ ਦੇ ਵਿੱਚ ਮੈਨੂੰ ਅਰਜੈਂਟਲੀ ਉਦੋਂ ਵੇਚਣਾ ਪਿਆ ਚੱਲ ਯਾਰ ਨਾ ਸਰਦੋ ਹਾਂ ਚੱਲੀ ਪਿਆ ਯਾਰ ਨਾ ਵਧੀਆ ਜੋ ਇਹਦਾ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਜੋ ਭਾਜੀ ਆਲਾ ਚੜੀ ਆ ਜੀਂਦੇ ਰਹੋ ਆਸਪੇਰਾ ਜੀਂਦੇ ਰਹੋ ਮੈਂ ਕੱਲ ਵੀ ਤੁਹਾਡੇ ਬੇਟੇ ਨੂੰ ਇਹੋ ਹੀ ਕਹਾਂਗੀ ਪੁੱਤ ਜਿੰਦਾ ਜਵਾਨੀਆਂ ਬਣ ਜਵਾਨੀਆਂ ਮਸਤ ਦੋਸਤੋ ਅੱਜ ਮੈਂ ਜਿਨ੍ਹਾਂ ਨਾਲ ਤੁਹਾਨੂੰ ਮਿਲਾਉਣ ਲੱਗਾ ਇਹਨਾਂ ਦਾ ਨਾਮ ਹਰਜੀਤ ਸਿੰਘ ਹੈ ਔਰ ਬੜੀ ਮੁਸ਼ਕਲ ਦੇ ਵਿੱਚ ਬੜੇ ਮੁਸ਼ਕਲ ਹਾਲਾਤ ਦੇ ਵਿੱਚ ਕੱਲ ਮੈਨੂੰ ਮਿਲੇ ਸੀਗੇ ਔਰ ਅੱਜ ਲਾਸਟ ਤਰੀਕ ਸੀ ਇਹਨਾਂ ਦੀ ਬੇਟੀ ਦੀ ਜਿਹੜੀ ਫੀਸ ਜਾਣੀ ਸੀਗੀ ਬੋਰਡ ਦੀ ਉਹਦੀ ਪ੍ਰੀਖਿਆ ਹੈ ਬੋਰਡ ਦੇ ਉਹਦੇ ਪੇਪਰ ਸੀਗੇ 10ਵੀਂ ਕਲਾਸ ਦੇ ਜੀ 10ਵੀਂ ਕਲਾਸ ਦੇ ਔਰ ਫੀਸ ਉਹਦੀ ਜਾਣ ਵਾਲੀ ਸੀ ਔਰ ਬੜੀ ਇਮਾਨਦਾਰੀ ਦੇ ਨਾਲ ਇਹਨਾਂ ਮੈਨੂੰ ਤੇ ਸੋਖਮਰਤ ਹੁਣਾਂ ਨੂੰ ਕਿਹਾ ਕਿ ਸਿਰਫ ਮੇਰੀ ਬੇਟੀ ਦੀ ਫੀਸ ਦੇ ਦਿਓ ਲਾਸਟ ਤਰੀਕ ਹੈ 35-3600 ਰੁਪਿਆ ਜਿਹੜਾ ਉਹ ਫੀਸ ਜਾਣੀ ਹੈ ਬੋਰਡ ਦੀ ਔਰ 3000 ਰੁਪਿਆ ਜਿਹੜਾ ਮੇਰਾ ਬਕਾਇਆ ਬਣਿਆ ਜਿੰਨਾ ਚਿਰ ਮੈਂ ਉਹ ਨਹੀਂ ਉਹਨਾਂ ਨੂੰ ਤਾਰਦਾ ਜਿੰਨਾ ਚਿਰ ਉਹ ਨਹੀਂ ਦਿੰਦਾ ਮੇਰੀ ਬੇਟੀ ਦਾ ਦਾਖਲਾ ਨਹੀਂ ਜਾਣਾ ਔਰ ਉਹਦਾ ਸਾਲ ਜਿਹੜਾ ਮਰ ਜਾਣਾ ਬੇਟੀ ਮੇਰੀ ਪੜਨਾ ਚਾਹੁੰਦੀ ਹੈ ਔਰ ਅੱਜ ਸਭ ਤੋਂ ਪਹਿਲਾਂ ਮੈਂ ਇਹਨਾਂ ਦੇ ਸਕੂਲ ਗਿਆ ਇਹਨਾਂ ਦੀ ਬੇਟੀ ਦੇ ਉਦੀ ਪਿਛਲਾ ਬਕਾਇਆ ਵੀ ਦੇ ਦਿੱਤਾ ਤੇ ਜਦੋਂ ਤੱਕ ਕਲਾਸ ਪੂਰੀ ਹੋਣੀ ਆ ਉਥੋਂ ਤੱਕ ਜਿਹਦੀ ਉਹਦੀ ਫੀਸ ਸੀਗੀ ਉਹ ਦੇ ਦਿੱਤੀ ਗਈ ਆ 10000 ਰੁਪਇਆ ਉੱਥੇ ਔਰ ਉਸ ਤੋਂ ਬਾਅਦ ਇਹਨਾਂ ਰਾਤ ਜਦੋਂ ਮੇਰੇ ਨਾਲ ਫੋਨ ਦੇ ਉੱਤੇ ਗੱਲ ਕੀਤੀ ਔਰ ਜਿੰਨੀਆਂ ਮੰਗ ਤੇ ਵਿਚਾਰੇ ਦੀ ਹੈਗੀ ਸੀ 7000 ਰੁਪਇਆ 7100 ਰੁਪਇਆ ਸਿਰਫ ਮੈਂ ਬੇਟੀ ਵਾਸਤੇ ਮੰਗਣ ਆਇਆ ਤੁਹਾਡੇ ਕੋਲੋਂ ਮੰਗ ਤੇ ਦੀ ਸੀ 7100 ਰੁਪਏ ਦੀ ਪਰ ਜਿੰਨੀਆਂ ਇਹਨਾਂ ਨੇ ਮੇਰੇ ਬੇਟੇ ਨੂੰ ਮੇਰੇ ਬੱਚਿਆਂ ਨੂੰ ਜਿੰਨੀਆਂ ਸੋਖ ਅਮਰਤ ਨੂੰ ਅਸੀਸਾਂ ਦਿੱਤੀਆਂ ਤੇ 7000 ਰੁਪਇਆ ਸਾਨੂੰ ਬੜਾ ਥੋੜਾ ਲੱਗਾ ਔਰ ਤੁਹਾਡੇ ਨਾਲ ਜੇ ਦੀ ਥੋੜੀ ਜੀ ਸਟੋਰੀ ਸਾਂਝੀ ਕਰ ਲੱਗਾ ਕਿ ਕਿਸਮਤ ਕਿਸੇ ਵੇਲੇ ਮਾਰ ਕਿੰਨੀ ਮਾਰਦੀ ਹੈ 48 ਤੋਂ 50 ਸਾਲੇ ਦੀ ਉਮਰ ਹੈ ਪਹਿਲਾਂ ਪੋਲੀਓ ਸੀਗਾ ਔਰ ਉਸ ਤੋਂ ਬਾਅਦ ਫੇਰੀ ਲਾਉਂਦਾ ਸੀ ਗਲੀ ਗਲੀ ਜਾ ਕੇ ਕੱਪੜਾ ਵੇਚਣਾ ਕੱਪੜੇ ਦੀ ਫੇਰੀ ਲਾਉਂਦੇ ਸੀ ਕੱਪੜੇ ਦੀ ਫੇਰੀ ਲਾਉਂਦੇ ਸੀ ਉਸ ਤੋਂ ਬਾਅਦ ਫਿਰ ਕੁਦਰਤ ਨੇ ਮਤਲਬ ਇਹਦਾ ਐਕਸੀਡੈਂਟ ਕਰ ਦਿੱਤਾ ਤੇ ਲਾਤੇ ਦੀ ਜਿਹੜੀ ਖਲੋ ਗਈ ਅੱਜ ਉਹ ਤਿੰਨ ਪਹੀਆ ਜਿਹੜਾ ਐਕਟਿਵ ਆ ਉਹਦੇ ਉੱਤੇ ਆਪਣਾ ਇਹ ਕੰਮ ਕਰ ਕਰਦੇ ਨੇ ਉਸ ਤੋਂ ਬਾਅਦ ਇਹਨਾਂ ਨੂੰ ਮਾਰ ਵੱਜਦੀ ਹੈ ਕਿ ਇਹਨਾਂ ਦੀ ਵਾਈਫ ਜਿਹੜੀ ਉਹ ਕੈਂਸਰ ਦੇ ਨਾਲ ਉਹਦੀ ਡੈਥ ਹੋ ਜਾਂਦੀ ਹੈ ਔਰ ਉਸ ਬਿਮਾਰੀ ਦੇ ਦੌਰਾਨ ਇਹਦਾ ਘਰ ਵੀ ਜਿਹੜਾ ਮਹਿੰਗਾ ਸੀਗਾ ਉਹ 2.5 ਲੱਖ ਰੁਪਏ ਦੇ ਵਿੱਚ ਜਿਹੜਾ ਉਹ ਵਿਕ ਜਾਂਦਾ ਔਰ ਵਾਈਫ ਜਿਹੜੀ ਉਹ ਬਚਦੀ ਵੀ ਨਹੀਂ ਉਹ ਕੈਂਸਰ ਦੇ ਨਾਲ ਉਹਦਾ ਅਧਿਆਤ ਹੋ ਜਾਂਦਾ ਔਰ ਕਹਿੰਦਾ ਮੈਂ ਇਲਾਜ ਲਈ ਮੰਗਤਾ ਵੀ ਬਣਿਆ ਰਿਹਾ ਆਪਣੀ ਵਾਈਫ ਨੂੰ ਆਪਣੇ ਜੀਵਨ ਸਾਥੀ ਨੂੰ ਇੰਨਾ ਪਿਆਰ ਸੀਗਾ ਸਾਥੀ ਦੇ ਨਾਲ ਵੀ ਉਹਨੂੰ ਬਚਾਉਣ ਲਈ ਮੈਂ ਹਰ ਹਿੱਲਾ ਵਰਤਿਆ ਔਰ ਉਸ ਤੋਂ ਬਾਅਦ ਇਹਨੂੰ ਮੈਂ ਪੁੱਛਿਆ ਕਿ ਤੇਰੀ ਰੋਜੀ ਰੋਟੀ ਲਈ ਮੈਂ ਕੀ ਕਰ ਸਕਦਾ ਤੇਰੇ ਲਈ ਵੀ ਤਾਂ ਜੋ ਬੱਚੀ ਵੇਖੋ ਬੱਚੀ ਦੀ ਉਮਰ ਕਿੰਨੀ ਹੈ 18 ਸਾਲ ਦੀ 18 ਸਾਲ ਦੀ ਬੱਚੀ ਹੈ ਔਰ ਬੱਚੀ ਨੂੰ ਕਹਿੰਦਾ ਮੇਰੀ ਮਾਂ ਹੈ ਘਰ ਦਾ ਕੰਮ ਉਹ ਸਾਰਾ ਕਰਦੀ ਹੈ ਉਹਦੇ ਆਸਰੇ ਮੈਂ ਜੀਣਾ ਉਹਦੇ ਸਹਾਰੇ ਮੈਂ ਜੀਣਾ ਵਾਂ ਘਰ ਦੇ ਸਾਰੇ ਕੰਮ ਕਰ ਉਹ ਕਰਦੀ ਹੈ ਤੇ ਪੜਦੀ ਵੀ ਹੈ ਉਸ ਬੇਟੀ ਦੇ ਆਸਰੇ ਜੀਂਦਾ ਸੀਗਾ ਔਰ ਇਹਨੂੰ ਮੈਂ ਪੁੱਛਿਆ ਕਿ ਤੈਨੂੰ ਅਸੀਂ ਕਰ ਕੀ ਸਕਦੇ ਹਾਂ ਤੇਰੇ ਲਈ ਔਰ ਮੈਨੂੰ ਕਹਿੰਦਾ ਕਿ ਮੇਰੇ ਸਟੋਰ ਦੇ ਵਿੱਚ ਜਿੱਥੇ ਮੈਂ ਦੁਕਾਨ ਪਾਈ ਹੈ ਕੱਪੜੇ ਦੀ ਫੇਰੀ ਮੈਂ ਲਾ ਨਹੀਂ ਸਕਦਾ ਆਪਣੇ ਹਾਲਾਤਾਂ ਕਰਕੇ ਆਪਣੇ ਸਰੀਰਕ ਹਾਲਾਤਾਂ ਕਰਕੇ ਆ ਦੁਕਾਨ ਮੈਂ ਕਿਰਾਏ ਤੇ ਲਈ ਹੈ ਘਰ ਵੀ ਹੁਣ ਕਿਰਾਏ ਦੇ ਵਿੱਚ ਰਹਿੰਦਾ ਵਾਂ ਔਰ ਕਮ ਸੇ ਕਮ ਮੇਰਾ 15000 ਰੁਪਏ ਦੇ ਨਾਲ ਜਿਹੜਾ ਮੇਰਾ ਸਾਮਾਨ ਘਟਦਾ ਉਹ ਪੂਰਾ ਹੋ ਜਾਊਗਾ ਤੇ ਮੇਰੀ ਰੋਜੀ ਰੋਟੀ ਜਿਹੜੀ ਚੰਗੀ ਚੱਲਣੀ ਸ਼ੁਰੂ ਹੋ ਜਾਊਗੀ 10000 ਰੁਪਏ ਸੀ ਇਹਦੀ ਫੀਸ ਦੇ ਦਿੱਤੀ ਐ ਮੰਗਿਆ ਦੇ ਵਿਚਾਰ ਨੇ 10000 ਸੀਗਾ ਤੇ ਅਸੀਂ 40000 ਰੁਪਏ ਨੂੰ ਦੁਕਾਨ ਲਈ ਮੈਂ ਤੇ ਸੋਖ ਅਮਰਤ ਨੇ ਅੱਜ ਇਹਨੂੰ ਦੇ ਦਿੱਤਾ ਕਿ ਚੰਗੀ ਜ਼ਿੰਦਗੀ ਬੇਟੀ ਤੇਰੀ ਪੜ੍ਹ ਲਿਖ ਸਕੇ ਉਹਨੂੰ ਮੈਂ ਪੁੱਛਿਆ ਉਹ ਕਹਿੰਦੀ ਮੈਂ ਡਾਕਟਰ ਬਣਨਾ ਚਾਹੁੰਦੀ ਆ ਚਲੋ ਬੇਟੀਆਂ ਸਭ ਦੀਆਂ ਸਾਂਝੀਆਂ ਨੇ ਆਪਣੇ ਵਰਗੀਆਂ ਹੀ ਹੁੰਦੀਆਂ ਨੇ ਔਰ ਪੈਸੇ ਤੇ 7000 ਮੰਗੇ ਤੇ ਮੈਂ ਤੁਹਾਨੂੰ ਇਮਾਨਦਾਰੀ ਨਾਲ ਕਹਿਣਾ ਕਿ ਜਿੰਨੀ ਇਨੇ ਸੀਸਾ ਮੇਰੇ ਬੇਟੇ ਨੂੰ ਮਿਲ ਕੇ ਗਿਆ ਕਿਤੇ ਗੇਟ ਦੇ ਬਾਹਰ ਮੈਨੂੰ ਤੇ ਮਿਲਿਆ ਵੀ ਨਹੀਂ ਔਰ ਜਿੰਨੀ ਐ ਸੀਸਾ ਦੇ ਰਿਆ ਸੀਗਾ ਫੋਨ ਤੇ ਤੁਹਾਡੇ ਬੱਚੇ ਜੀਣ ਤੇ ਤਰੱਕੀਆਂ ਕਰਨ 7000 ਰੁਪਇਆ ਸਾਨੂੰ ਕੁਝ ਵੀ ਨਹੀਂ ਲੱਗਾ ਤੇ ਅਸੀਂ ਆਪਣੀ ਜੇਬ ਦੇ ਵਿੱਚੋਂ ਅੱਜ ਦੀ 50000 ਰੁਪਏ ਦੀ ਮਤ ਦਿੱਤੀ ਆ ਪਰਮਾਤਮਾ ਇਹਦਾ ਕਾਰੋਬਾਰ ਵੀ ਚਲਾਵੇ ਬੇਟੀ ਦੀ ਪੂਰੇ ਸਾਲ ਦੀ ਫੀਸ ਦੇ ਦਿੱਤੀ ਆ ਜੇ ਅੱਗੋਂ ਲੋੜ ਪੈਗੀ ਤੇ ਅੱਗੋਂ ਵੀ ਦੇਖ ਲਾਂਗੇ ਪਰਮਾਤਮਾ ਨੂੰ ਇੱਜ਼ਤ ਮਾਨ ਵਾਲੀ ਇਹ ਇਹਨਾਂ ਹਾਲਾਤਾਂ ਦੇ ਵਿੱਚ ਵੀ ਕਿਵੇਂ ਉਹ ਗੁਜ਼ਰਬਸਰ ਕਰ ਰਿਹਾ ਤੇ ਕਿਵੇਂ ਜ਼ਿੰਦਗੀ ਜੀ ਰਿਹਾ ਮੈਂ ਲੋਕਾਂ ਨੂੰ ਕਹਿਣਾ ਵੀ ਇੱਕ ਸਿੱਖਿਆ ਇਹ ਤਾਂ ਵੀ ਲੈਣੀ ਚਾਹੀਦੀ ਆ ਕਈ ਸਰੀਰਕ ਤੌਰ ਤੋਂ ਪੂਰਕ ਲੋਕ ਜਿਹੜੇ ਨੇ ਉਹ ਵੀ ਕੰਮ ਕਰਕੇ ਰਾਜ਼ੀ ਨਹੀਂ ਔਰ ਇਹਦੇ ਹਾਲਾਤ ਵੇਖੋ ਤੁਸੀਂ ਕਿਵੇਂ ਆਪਣੀ ਬੇਟੀ ਦੀਆਂ ਖਵਾਸ਼ੇ ਪੂਰੀਆਂ ਕਰ ਲਿਆ ਉਹਦੇ ਲਈ ਕਿਵੇਂ ਦਰ ਅੱਜ ਬੜਾ ਸਕੂਨ ਮਿਲਿਆ ਔਰ ਬੜੀ ਖੁਸ਼ੀ ਹੋਈ ਹੈ ਕਿ ਚਲੋ ਕਿਸੇ ਦਾ ਗੁਜ਼ਰਬਸਰ ਕਿਸੇ ਦੀ ਬੱਚਿਆਂ ਦੀ ਪੜਾਈ ਲਈ ਹਮੇਸ਼ਾ ਹੀ ਅਸੀਂ ਅੱਗੇ ਆਉਂਦੇ ਰਹਿਨੇ ਆ ਵੀ ਚਲੋ ਜਿੱਥੇ ਸਾਡੇ ਕੋਲ ਮੈਂ ਨਹੀਂ ਕਹਿੰਦਾ ਅਸੀਂ ਸਾਰੀ ਦੁਨੀਆ ਪੜਾ ਸਕਦੇ ਆ ਦੋਵੇਂ ਜਣੇ ਹੋਰ ਵੀ ਬਹੁਤ ਸਾਰੇ ਲੋਕ ਸਾਡੇ ਨਾਲ ਰਲਨੇ ਸ਼ੁਰੂ ਹੋ ਗਏ ਨੇ ਅਗਲੀ ਵਾਰੀ ਉਹ ਵੀ ਸਾਡੇ ਨਾਲ ਆਉਣਗੇ ਜਿੱਥੇ ਕਿਤੇ ਲੋੜਵੰਦ ਹੋਊਗਾ ਬਹੁਤ ਸਾਰੇ ਲੋਕਾਂ ਨੂੰ ਅਸੀਂ ਮਤਲਬ ਕਰ ਨਹੀਂ ਸਕਦੇ ਉਹਨਾਂ ਦਾ ਹੀ ਲਵਸੀਲਾ ਪਰ ਜਿੱਥੇ ਵੀ ਸਾਡੇ ਕੋਲ ਕੋਸ਼ਿਸ਼ ਹੁੰਦੀ ਹੈ ਉਹ ਜ਼ਰੂਰ ਕਰਦੇ ਆ ਜੇ ਤੁਸੀਂ ਵੀ ਸਮਝੋ ਵੀ ਇਹਦੇ ਹਾਲਾਤਾਂ 'ਚ ਇਹਦੀ ਕੋਈ ਮਤ ਕਰਨੀ ਹੈ ਤਿੱਲ ਫੁੱਲ 1 ਰੁਪਿਆ 100 ਰੁਪਿਆ 1000 ਰੁਪਿਆ 10000 ਰੁਪਿਆ ਤੇ ਇਹਦਾ Google Pay ਨੰਬਰ ਹੈ 6280652716 ਹਰਜੀਤ ਸਿੰਘ ਦਾ ਨਾਮ ਹੈ 6280652716 ਔਰ ਇਹਦਾ ਕਾਊਂਟਰ ਨੰਬਰ ਵੀ ਜਿਹੜਾ ਸ਼ੇਅਰ ਕਰ ਦਿੱਤਾ ਜਾਊਗਾ ਜੇ ਤੁਸੀਂ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ ਕੋ ਤਿਲ ਫੁੱਲ ਨੂੰ ਦੇਣਾ ਚਾਹੋਗੇ ਦੀ ਜ਼ਿੰਦਗੀ ਦੇ ਗੁਜ਼ਰਬਸਰ ਲਈ ਇਹਦੀ ਬੱਚੀ ਦੀ ਤਰੱਕੀ ਲਈ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਮन्ने ਭਾਈ ਦਾ ਵੀ ਨਹੀਂ ਨਾ ਵੀਰ ਜੀ ਦਾ ਸਭ ਤੋਂ ਪਹਿਲਾਂ ਮੈਂ ਉਸ ਪੁੱਤ ਦਾ ਧੰਨਵਾਦ ਕਰਦਾ ਆ ਜਦੋਂ ਮੈਂ ਰਾਤ ਨੂੰ ਬਾਹਰ ਲੋਤਾ ਹੀ ਤੇ ਅੰਦਰੋਂ ਫੁੱਟਬਾਲ ਖੇਡਣ ਦੇ ਹੀ ਗੁੜੀਆਂ ਦੇ ਨਾਲ ਉਹ ਬਾਹਰ ਆਏ ਉਹਨਾਂ ਨੇ ਪੁੱਛਿਆ ਮੈਨੂੰ ਕਿ ਹਾਂਜੀ ਅੰਕਲ ਕਿੱਧਰ ਨੂੰ ਮਿਲਣਾ ਮੈਂ ਅੰਕਲ ਜੀ ਨੂੰ ਮਿਲਣਾ ਹੈ ਵੀਰ ਜੀ ਨੂੰ ਮਿਲਣਾ ਹੈ ਤੇ ਉਹਨਾਂ ਨੇ ਮੇਰਾ ਸਨਾਹ ਦਿੱਤਾ ਲੰਮੀਆਂ ਉਮਰਾਂ ਨੂੰ ਵੀ ਮੇਰਾ ਤਾਂ ਕੋਈ ਪੋਤਾ ਹੈਗਾ ਨਹੀਂ ਮੇਰੀ ਦੀਦੀ ਪਰ ਉਹ ਵੀ ਪੁੱਤ ਬਰਾਬਰ ਆ ਸੋ ਮੈਂ ਆਪਣੇ ਜੀਵਨ ਸਾਥੀ ਲਈ ਤੇ ਬਹੁਤ ਕੁਝ ਕੀਤਾ ਈ ਉਹਦੇ ਲਈ ਮੈਂ ਸੰਗਤ ਦੇ ਮੰਗਤਾ ਬਣਿਆ ਔਰ ਬਣਿਆ ਸੀ ਅੱਜ ਤੁਹਾਡੀ ਸੰਗਤ ਦੀ ਵਜ੍ਹਾ ਖਾਤਰ ਹੀ ਮੇਰੇ ਕੋਲ ਸਭ ਕੁਝ ਹੈਗਾ ਯਾਰ ਔਰ ਇਹ ਵੀ ਮੇਰਾ ਨਹੀਂ ਹੈ ਮੇਰੀ ਧੀ ਵਾਸਤੇ ਜੋ ਵੀ ਹੈਗਾ ਮੈਨੂੰ ਕੁਝ ਨਹੀਂ ਚਾਹੀਦਾ ਜ਼ਿੰਦਗੀ ਤੇ ਕਿਉਂਕਿ ਮੇਰਾ ਵਰਤਨ ਵਾਲਾ ਹੰਡਾਉਣ ਵਾਲੀ ਤੇ ਚਲੇਗੀ ਮੈਂ ਜਿੱਥੋਂ ਤੱਕ ਹੋ ਸਕਦਾ ਹਾਂ ਮੈਂ ਧੰਨਵਾਦ ਕਰਦਾ ਆਪਣੇ ਵੱਡੇ ਭਰਾ ਦਾ ਔਰ ਇਸ ਵੀਰ ਦਾ ਵੀ ਸਤਿਗੁਰੂ ਜੀ ਇਹਨਾਂ ਨੂੰ ਦੁੱਧਾ ਪੁੱਤਾਂ ਵਾਲੇ ਕਰਨ ਬਾਬਾ ਬੁੱਢਾ ਜੀ ਨੇ ਮੇਸ਼ਾਂ ਇਹ ਰੱਖਿਆ ਇਹਨਾਂ ਦੁਆ ਪਰ ਵਾਲਾ ਤੇ ਰਾਜੀ ਤੋਂ